ਢਿੱਲੋ ਸਾਹਿਬ, ਕੀ ਲੱਗਦਾ ਪਟਿਆਲੇ ਸ਼ਹਿਰ, ਪਟਿਆਲਾ ਦਿਹਾਤੀ ਦੇ ਵਿੱਚ ਕਿਸ ਤਰ੍ਹਾਂ ਦੇ ਡਿਵੈਲਪਮੈਂਟ ਜਿਹੜੇ ਕੰਮ ਤੁਸੀਂ ਕਰਵਾ ਰਹੇ ਹੋ, ਆਉਣ ਵਾਲੇ ਦਿਨਾਂ 'ਚ ਪਟਿਆਲੇ ਨੂੰ ਕੀ ਕੀ ਤੋਹਫੇ ਮਿਲਣੇ ਜਾ ਰਹੇ?
ਦੇਖੋ, ਜਿਹੜੇ ਮੈਂ ਪਿਛਲੇ ਸਮੇਂ ਪ੍ਰੈਸ ਕਾਨਫਰੰਸ ਕੀਤੀ ਸੀ, ਪਟਿਆਲੇ ਤਕਰੀਬਨ ਸੱਤ ਹਜ਼ਾਰ ਕਰੋੜ ਦੇ ਪ੍ਰੋਜੈਕਟ ਮੈਂ ਪਟਿਆਲੇ ਜ਼ਿਲ੍ਹੇ ਲਈ ਲੈ ਕੇ ਆ ਰਿਹਾ। ਉਹਦੇ 'ਚ ਫੋਰ ਲੇਨਿੰਗ ਦੀਆਂ ਸੜਕਾਂ ਨੇ। ਪਟਿਆਲਾ ਦਿਹਾਤੀ ਦੀ ਗੱਲ ਕਰਦੇ ਹੋ ਤਾਂ ਨਾਭਾ ਰੋਡ ਤੇ ਸਰਹੰਦ ਰੋਡ, ਇਹਨੂੰ ਫੋਰ ਲੇਨਿੰਗ ਵਾਸਤੇ ਕਰਾਇਆ ਜਾ ਰਿਹਾ। ਪਟਿਆਲੇ ਸ਼ਹਿਰ 'ਚ ਅੱਠ ਸੌ ਕਰੋੜ ਦਾ ਐਲੀਵੇਟਿਡ ਫਲਾਈਓਵਰ ਹੈ, ਪਚਵੰਜਾ ਸੌ ਕਰੋੜ ਦਾ ਇਹਦਾ ਘੱਗਰ ਦਾ ਪ੍ਰੋਜੈਕਟ ਹੈ, ਉਹਦੀ ਸ਼ੁਰੂ ਹੋ ਗਿਆ, ਉਸ 'ਤੇ ਕੰਮ ਕਰਨਾ। ਜਲਦੀ ਮੇਰੀ ਮੀਟਿੰਗਾਂ ਆਫੀਸ਼ੀਅਲੀ ਸ਼ੁਰੂ ਹੋ ਜਾਣਗੀਆਂ। ਆਹ ਸਾਰੇ ਪ੍ਰੋਜੈਕਟ ਮੈਂ ਪਟਿਆਲਾ ਨਿਵਾਸੀਆਂ ਨੂੰ ਆਉਣ ਵਾਲੇ ਸਮੇਂ 'ਚ ਅਸੀਂ ਕਰਕੇ ਦੇਵਾਂਗੇ।
ਜੇ ਗੱਲ ਕਰੀਏ ਮਹਾਰਾਣੀ ਪਰਨੀਤ ਕੌਰ ਜੋ ਕਿ ਬੀਜੇਪੀ ਦੇ ਵਿੱਚ ਇੱਥੋਂ ਚੋਣ ਲੜੇ ਨੇ, ਕੀ ਲੱਗਦਾ ਉਹ ਵੀ ਕੋਈ ਇਸ ਤਰ੍ਹਾਂ ਦਾ ਤੁਸੀਂ ਸਾਂਝਾ ਮਿਕਸ ਮਿਲ ਦੋਨੇ ਜਾਣੇ ਮਿਲ ਕੇ ਕੋਈ ਇਹੋ ਜਿਹੇ ਸਾਂਝੇ ਪ੍ਰੋਜੈਕਟ ਲਿਆਓਗੇ ਨਵਾਂ?
ਅਸੀਂ ਭਾਰਤੀ ਜਨਤਾ ਪਾਰਟੀ ਤੋਂ ਸ਼ਾਮਲ ਨੇ, ਬਕਾਇਦਾ ਚੋਣ ਵੀ ਲੜ ਚੁੱਕੇ ਨੇ ਤੇ ਜਦੋਂ ਮੈਂ ਕੋਈ ਗੱਲ ਕਰਦਾ, ਅਸੀਂ ਕਲੈਕਟਿਵਲੀ ਗੱਲ ਕਰਦਾ ਹੁੰਦਾ ਮੈਂ, ਕਿਉਂਕਿ ਅਸੀਂ ਮਹਾਰਾਣੀ ਸਾਹਿਬ ਨੇ ਵੀ ਪਟਿਆਲੇ ਲਈ ਬਹੁਤ ਕੁਝ ਕੀਤਾ। ਅਸੀਂ ਰਲ ਮਿਲ ਕੇ ਉਹਨਾਂ ਦੀ ਐਕਸਪੀਰੀਅੰਸ ਦੇ ਨਾਲ ਅਸੀਂ ਪਟਿਆਲੇ ਨੂੰ ਅੱਗੇ ਲੈ ਕੇ ਜਾਣਾ। ਹੁਣ ਇਹਦੇ 'ਚ ਕੋਈ ਉਹ ਨਹੀਂ ਹੈ ਕਿ ਉਹ ਕਾਂਗਰਸ 'ਚੋਂ ਆਏ ਨੇ ਜਾਂ ਹੋਰ, ਹੁਣ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਨੇ। ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਜਿਹੜੇ ਪ੍ਰੋਜੈਕਟ ਹੈਗੇ ਰਲ ਮਿਲ ਕੇ ਇਕੱਠੇ ਕਰਾਂਗੇ ਪਟਿਆਲੇ ਲਈ।
ਢਿੱਲੋਂ ਸਾਹਿਬ, ਜੇ ਆਪਾਂ ਗੱਲ ਕਰੀਏ ਆ ਬਿੱਟੂ ਦੀ, ਬਿੱਟੂ ਨੂੰ ਇੱਕ ਮੰਤਰੀ, ਕੈਬਨਿਟ ਮੰਤਰੀ ਬਣਾਇਆ ਗਿਆ ਭਾਰਤੀ ਜਨਤਾ ਪਾਰਟੀ ਤੋਂ, ਢਿੱਲੋਂ ਸਾਹਿਬ ਬੜੀ ਦੇਰ ਤੋਂ ਵਰਕਿੰਗ ਕਰ ਰਹੇ ਆ, ਉਹਨੂੰ ਕਿਵੇਂ ਦੇਖਦੇ ਹੋ ਕਿ ਹਾਰੇ ਨੂੰ ਇੱਕ ਮੰਤਰੀ ਬਣਾਤਾ?
ਨਹੀਂ, ਹਾਰੇ ਹੋਏ ਨੂੰ ਮੰਤਰੀ ਨਹੀਂ ਗੱਲ ਹੈਗੀ, ਉਹ ਤਿੰਨ ਵਾਰੀ ਦਾ ਮੈਂਬਰ ਪਾਰਲੀਮੈਂਟ ਰਹੇ ਨੇ, ਭਾਰਤੀ ਜਨਤਾ ਪਾਰਟੀ 'ਚ ਕਾਂਗਰਸ ਨੂੰ ਛੱਡ ਕੇ ਆਏ ਨੇ। ਇੱਕ ਚੰਗਾ ਚਿਹਰਾ, ਚੰਗਾ ਉਹਨਾਂ ਨੇ ਕੰਮ ਕੀਤਾ ਤੇ ਸਾਨੂੰ ਸਵਾਗਤ ਹੈ ਇਸ ਚੀਜ਼ ਦਾ। ਭਾਰਤੀ ਜਨਤਾ ਪਾਰਟੀ ਇੱਕ ਸਮੁੰਦਰ ਹੈ, ਇੱਥੇ ਆਏ ਨਹੀਂ ਹੁੰਦਾ ਹੁੰਦਾ ਕਿ ਉਹ ਫਲਾਣਾ ਆ ਗਿਆ ਉਹਨੂੰ ਮਿਲ ਗਿਆ। ਇੱਥੇ ਭਾਰਤੀ ਜਨਤਾ ਪਾਰਟੀ ਜਦੋਂ ਦਾ ਮੈਂ ਦੋ ਹਜ਼ਾਰ ਛੇ ਦਾ ਲੱਗਿਆ ਹੋਇਆ, ਨਿਸ਼ਕਾਮ ਸੇਵਾ ਕਰ ਰਹੇ ਹਾਂ, ਤੇ ਉਦੋਂ ਤਾਂ ਨਾ ਤਾਂ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਛੇ ਪੰਜਾਬ 'ਚ ਸੀ, ਨਾ ਸੈਂਟਰ 'ਚ ਸੀ। ਭਾਰਤੀ ਜਨਤਾ ਪਾਰਟੀ ਇੱਕ ਲੋਕਾਂ ਦੀ ਸੇਵਾ ਕਰਨੀ, ਦੇਸ਼ ਸੇਵਾ ਨੂੰ ਮੂਹਰੇ ਰੱਖ ਕੇ ਕਰਨ ਵਾਲੇ ਲੋਕ ਹੈ ਤੇ ਸਾਨੂੰ ਅਹੁਦਿਆਂ ਨਾਲ ਜਾਂ ਮਿਨਿਸਟਰੀ ਨਾਲ ਕੋਈ ਤਲਕ ਫਰਕ ਨਹੀਂ ਪੈਂਦਾ।
ਆਪਾਂ ਜੇ ਗੱਲ ਕਰੀਏ ਕਿ ਭਾਰਤੀ ਜਨਤਾ ਪਾਰਟੀ ਜੇ ਕਾਂਗਰਸ ਤੋਂ ਜਾਂ ਹੋਰ ਕਿਸੇ ਪਾਰਟੀ ਤੋਂ ਬੰਦਾ ਆਉਂਦਾ ਤਾਂ ਉਹਨੂੰ ਰਿਗਾਰਡ ਦੇਗੀ ਤੇ ਜੇ ਪੁਰਾਣੇ ਵਰਕਰਾਂ ਨੂੰ ਖਤਮ ਕਰੇਗੀ?
ਨਹੀਂ, ਕੋਈ ਖਤਮ ਨਹੀਂ ਜੀ। ਹੁਣ ਤੁਸੀਂ ਆਹ ਦੇਖੋ, ਸੱਤ ਹਜ਼ਾਰ ਕਰੋੜ ਦੇ ਕੰਮ ਕਰਨੇ ਆ ਜਾਂ ਮੈਂ ਐਜ਼ ਅ ਪਾਰਟੀ ਵਰਕਰ ਬਣ ਕੇ ਵੀ ਉਹੀ ਕੰਮ ਕਰਨੇ।
ਉਹੀ ਪ੍ਰੋਜੈਕਟ।
ਮੁੱਦਾ ਹੈਗਾ ਲੋਕਾਂ ਦੀ ਸੇਵਾ ਕਰਨਾ। ਜੇ ਆਪਾਂ ਸੇਵਾ ਹੀ ਨਹੀਂ ਭਾਵ, ਸੇਵਾ ਭਾਵ ਹੀ ਨਹੀਂ ਹੈਗਾ ਤਾਂ ਮੰਤਰੀ ਬਣ ਕੇ ਵੀ ਕੋਈ ਫਾਇਦਾ ਨਹੀਂ। ਤਾਂ ਮੇਰਾ ਮਕਸਦ ਹੈਗਾ ਲੋਕਾਂ ਦੀ ਸੇਵਾ ਕਰਨੀ, ਡਿਵੈਲਪਮੈਂਟ ਦੇ ਕੰਮ ਕਰਨੇ।
ਲਾਸਟ
ਪੰਜਾਬ ਆਪਣਾ ਬਹੁਤ ਪਿੱਛੇ ਜਾ ਚੁੱਕਿਆ, ਜੇ ਆਪਾਂ ਐਂ ਉਸ ਚੱਕਰਾਂ 'ਚ ਰਹਾਂਗੇ ਪੰਜਾਬ ਨੂੰ ਆਪਾਂ ਬਹੁਤ ਪਿੱਛੇ ਲੈ ਜਾਵਾਂਗੇ। ਹੁਣ ਤੁਸੀਂ ਆਹ ਦੇਖੋ, ਇੱਥੇ ਅੱਜ ਇੱਥੇ ਏ ਡੀ ਸੀ ਸਾਹਿਬ ਦੇ ਦਫ਼ਤਰ ਬੈਠਾ ਮੈਂ ਆਇਆ ਸੀ, ਇੱਥੇ ਮੀਟਿੰਗ ਸੀਗੀ, ਹੁਣ ਕਕਰਾਲੇ ਪਿੰਡ ਦਾ ਇਸ਼ੂ ਹੈ, ਨਾਭੇ ਕੋਲ ਕਕਰਾਲਾ ਪਿੰਡ ਹੈ ਤੇ ਨਾਭੇ ਤੋਂ ਮੈਂ ਇਲੈਕਸ਼ਨ ਨਹੀਂ ਲੜਨੀ, ਨਾਭਾ ਹਲਕਾ ਰਿਜ਼ਰਵ ਹੈ, ਲੇਕਿਨ ਫਿਰ ਵੀ ਮੈਂ ਉਪਰਾਲਾ ਕਰਕੇ ਕਿਸਾਨ ਯੂਨੀਅਨ ਨਾਲ ਵੀ ਮੀਟਿੰਗ ਕੀਤੀ, ਅੱਜ ਏਡੀਸੀ ਸਾਹਿਬ ਨੂੰ ਮਿਲ ਕੇ ਕਰਨਾ। ਹੁਣ ਸੋਮਵਾਰ ਨੂੰ ਕਕਰਾਲੇ ਪਿੰਡ ਦੀ ਮੀਟਿੰਗ ਰੱਖੀ ਹੈ ਅਸੀਂ ਬਕਾਇਦਾ। ਮੈਂ ਚੰਡੀਗੜ੍ਹੋਂ ਕੰਸਲਟੈਂਟ ਆਉਣਗੇ, ਜਿਹੜਾ ਉੱਥੇ ਗੇਲ ਦਾ ਪ੍ਰੋਜੈਕਟ ਲੱਗਣਾ, ਚਾਲੀ ਪੰਜਾਹ ਕਰੋੜ ਰੁਪਏ ਦਾ ਪ੍ਰੋਜੈਕਟ ਲੱਗਣਾ, ਜਿਹੜਾ ਕਿ ਕਿਸਾਨ ਜਥੇਬੰਦੀਆਂ ਨੇ ਵਿਰੋਧ ਕਰਕੇ ਪਿੰਡ ਵਾਲਿਆਂ ਨੂੰ ਭੜਕਾਤਾ ਸੀ। ਹੁਣ ਪਿੰਡ ਵਾਲੇ ਵੀ ਮੇਰੇ ਨਾਲ ਨੇ, ਕਿਸਾਨ ਜਥੇਬੰਦੀਆਂ ਵੀ ਮੇਰੇ ਨਾਲ ਨੇ। ਉਹ ਆਉਣ ਟਾਈਮ 'ਚ ਅਸੀਂ ਪ੍ਰੋਜੈਕਟ ਲਵਾ ਕੇ ਦੇਵਾਂਗੇ, ਉੱਥੇ ਰੁਜ਼ਗਾਰ ਹੋਊਗਾ। ਚਾਲੀ ਪੰਜਾਹ ਕਰੋੜ ਰੁਪਏ ਦਾ ਪ੍ਰੋਜੈਕਟ ਹੈ। ਹੁਣ ਆਹ ਕੰਮ ਤਾਂ ਦੇਵਮਾਨ ਨੂੰ ਕਰਨੇ ਚਾਹੀਦੇ ਐਮ ਐਲ ਏ ਉੱਥੇ, ਲੇਕਿਨ ਉਹ ਉਹਨਾਂ ਨੂੰ ਸਿਰਫ ਆਪਣੀ ਇਸ਼ਤਿਹਾਰਬਾਜ਼ੀ, ਆਮ ਆਦਮੀ ਪਾਰਟੀ ਜਿਹੜੇ ਲੱਗੀ ਹੋਈ ਹੈ ਉਹਨਾਂ ਤਾਂ ਉੱਥੇ ਤੱਕ ਸੀਮਿਤ ਹੈ।
ਅਹ ਸਾਂਸਦ ਕੰਗਨਾ ਰਣੌਤ ਦੇ ਇਸ਼ੂ ਨੇ ਪੰਜਾਬ ਤੇ ਹਿਮਾਚਲ ਦੇ ਵਿੱਚ ਅਹ ਦੁਸ਼ਮਣੀਆਂ ਪਵਾਤੀਆਂ, ਕੀ ਕਹਿੰਦੇ ਜੀ?
ਨਹੀਂ, ਮੈਂ ਇਸ ਸ਼ਬਦ 'ਚ ਨਹੀਂ ਜਾਣਾ ਚਾਹੁੰਦਾ। ਦੁਸ਼ਮਣੀ ਵਾਲੀ ਤਾਂ ਆਪਾਂ ਗੱਲ ਹੀ ਨਹੀਂ ਕਰਨੀ। ਪੰਜਾਬ 'ਚ ਪਹਿਲਾਂ ਹੀ ਬਹੁਤ ਅੱਗ ਲੱਗੀ ਹੋਈ ਹੈ, ਆਪਾਂ ਪੰਜਾਬ 'ਚ ਹੋਰ ਅੱਗ ਨਹੀਂ ਲਾਉਣੀ। ਇੱਕ ਨਾ ਕਹਾਵਤ ਹੁੰਦੀ ਹੈ ਕਿ ਆਪਾਂ ਲੜਾਈ ਨੂੰ ਖਤਮ ਕਰਨ ਵਾਲੇ ਪਾਸੇ ਜਾਈਏ, ਨਾ ਕਿ ਆਪਾਂ ਲੜਾਈਆਂ ਪੰਜਾਬ 'ਚ ਵਧਾਈਏ, ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਉੱਧਰਲੇ ਪਾਸੇ ਲੈ ਕੇ ਜਾਈਏ ਭੜਕਾ ਕੇ, ਜਾਂ ਹਿਮਾਚਲ ਦੇ ਵੀ ਸਾਡੇ ਹੀ ਨੇ। ਸੋ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਪੰਜਾਬ 'ਚ ਬਹੁਤ ਜ਼ਿਆਦਾ ਜ਼ਰੂਰੀ ਹੈ।
ਲਾਸਟ ਟਰਮ ਦੀ ਗੱਲ ਕਰੀਏ, ਅਹ ਮੋਦੀ ਸਾਹਿਬ ਵੱਲੋਂ ਕਾਫੀ ਜ਼ਿਆਦਾ ਵਾਅਦੇ ਕੀਤੇ ਗਏ ਸੀ, ਤਕਰੀਬਨ ਅਹ ਜਿਹੜੇ ਲੋਕ ਬੀਜੇਪੀ ਵਾਲੇ ਕਹਿੰਦੇ ਨੇ ਕੰਪਲੀਟ ਹੋ ਚੁੱਕੇ ਨੇ, ਬਲਕਿ ਦੂਜੇ ਕਹਿੰਦੇ ਆ ਵੀ ਕੁਝ ਵੀ ਜਨਤਾ ਦੇ ਹੱਥ ਨਹੀਂ ਆਇਆ। ਕੀ ਲੱਗਦਾ ਉਹ ਪ੍ਰੋਜੈਕਟ ਇਸ ਵਾਰ ਕੰਪਲੀਟ ਹੋਣਗੇ?
ਕਿਹੜੇ ਪ੍ਰੋਜੈਕਟ ਦੀ ਗੱਲ ਕਰ
ਲਾਈਕ ਆਪਾਂ ਗੱਲ ਕਰੀਏ ਪੰਦਰਾਂ ਲੱਖ ਰੁਪਈਆ ਜਾਂ ਰੁਜ਼ਗਾਰ ਨੂੰ ਲੈ ਕੇ ਜਾਂ ਫਿਰ
ਨਹੀਂ, ਕਿਹੜਾ ਦੱਸੋ ਤੁਸੀਂ, ਇੱਕ ਗੱਲ ਦੱਸੋ ਮੈਨੂੰ ਪੁਆਇੰਟ ਆਊਟ ਕਰਕੇ।
ਰੁਜ਼ਗਾਰ ਰੁਜ਼ਗਾਰ ਨੂੰ ਲੈ ਕੇ
ਰੁਜ਼ਗਾਰ ਮੋਦੀ ਜੀ ਨੇ ਲੱਖਾਂ ਰੁਜ਼ਗਾਰ ਮੋਦੀ ਜੀ ਨੇ ਦੇ ਚੁੱਕੇ ਨੇ। ਤੁਸੀਂ ਮੇਰੀ ਗੱਲ ਸੁਣੋ, ਡਾਟੇ ਨੇ ਮੇਰੇ ਕੋਲ, ਹੁਣ ਐਟ ਪ੍ਰੈਜ਼ੈਂਟ ਨਹੀਂ ਹੈ। ਲੱਖਾਂ ਲੋਕਾਂ ਨੂੰ ਰੁਜ਼ਗਾਰ ਨਿਯੁਕਤੀ ਪੱਤਰ ਮੋਦੀ ਜੀ ਦੇ ਚੁੱਕੇ ਨੇ, ਉਹਨਾਂ ਦੇ ਮੰਤਰੀ ਦੇ ਚੁੱਕੇ ਨੇ, ਇਹਨਾਂ ਦਾ ਪ੍ਰੋਗਰਾਮ ਆਉਂਦੇ ਰਹੇ ਨੇ। ਤੇ ਡਿਵੈਲਪਮੈਂਟ ਦੀ ਗੱਲ ਸੁਣ ਲਓ ਤੁਸੀਂ, ਮੋਦੀ ਜੀ ਨੇ ਆਉਂਦੇ ਸਾਰ ਪਹਿਲਾਂ ਜਿਹੜਾ ਚੈੱਕ ਸਾਈਨ ਕੀਤਾ ਪੰਜਾਬ ਦੇ ਕਿਸਾਨਾਂ ਵਾਸਤੇ, ਹਿੰਦੁਸਤਾਨ ਦੇ ਕਿਸਾਨਾਂ ਵਾਸਤੇ ਵੀਹ ਹਜ਼ਾਰ ਕਰੋੜ ਰੁਪਇਆ ਕਿਸਾਨਾਂ ਨੂੰ ਜਿਹੜੀ ਕਿਸਾਨ ਸਨਮਾਨ ਨਿਧੀ ਉਹ ਜਾਰੀ ਕੀਤੀ ਹੈ। ਆਪਾਂ ਇਹ ਨਾ ਕਰੀਏ ਕਿ ਸਭ ਕੁਝ ਲੈ ਕੇ ਵੀ ਆਪਾਂ ਕਿਰਤ ਘਾਣ ਨਹੀਂ ਹੋਈਦਾ ਹੁੰਦਾ, ਸਭ ਕੁਝ ਆਪਾਂ ਸੈਂਟਰ ਚੋਂ ਲਈ ਵੀ ਜਾਂਦੇ ਹਾਂ, ਮੋਦੀ ਜੀ ਤੋਂ ਲਈ ਵੀ ਜਾਂਦੇ ਹਾਂ।
ਚਲੋ ਠੀਕ ਹੈ ਜੀ। ਚਲੋ ਸਾਹਿਬ,
ਜਦੋਂ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਫਿਰ ਮੈਨੂੰ ਗੁੱਸਾ ਆਉਂਦਾ।
ਸਰ
ਜਦੋਂ ਜਾਂ ਤਾਂ ਹੁਣ ਜਿਹੜੇ ਕਿਸਾਨ ਸਨਮਾਨ ਨਿਧੀ ਹੈ ਕਿਸਾਨਾਂ ਨੂੰ ਦਿੱਤਾ, ਮੋਦੀ ਨੇ ਕੋਈ ਫਰਕ ਕੀਤਾ? ਆਪਾਂ ਕਿਉਂ ਕਹਿੰਦੇ ਹਾਂ ਕਿ ਮੋਦੀ ਨੇ ਆਹ ਨਹੀਂ ਦਿੱਤਾ? ਤੁਸੀਂ ਆਹ ਦੇਖੋ ਮੋਦੀ ਜੀ ਨੇ ਕੀ ਨਹੀਂ ਦਿੱਤਾ ਪੰਜਾਬ ਨੂੰ,
ਸਰ ਅਹ ਲੈਣ ਵਾਲੇ ਪੰਜ ਲੱਖ ਨੇ, ਦਿੱਤਾ ਲੱਖ ਜਾ ਰਿਹਾ, ਉਹਦੇ ਪਿੱਛੇ ਕੀ ਕਹਿ ਰਹੇ ਹੋ ਤੁਸੀਂ?
ਕੀ ਲੈਣ ਵਾਲੇ ਪਾਸੇ।
ਵੀ ਜੇ ਆਪਾਂ ਮੰਨ ਲਓ ਵੀ ਜਿਹੜੇ ਬੈਨੀਫਿਸ਼ਰੀ ਨੇ ਜਿਨ੍ਹਾਂ ਨੂੰ ਆਪਾਂ ਮਿਲਿਆ ਵਾ, ਉਹ ਲੱਖ ਅਹ, ਬੰਦਿਆਂ ਨੂੰ ਰੋਜ਼ਗਾਰ ਮਿਲਿਆ ਹੋਊਗਾ, ਪੰਦਰਾਂ ਲੱਖ ਖਾਲੀ ਅਹ, ਬੇਰੁਜ਼ਗਾਰ ਫਿਰਦੇ ਨੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ।
ਦੇਖੋ ਮੇਰੀ ਗੱਲ ਸੁਣੋ, ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ ਦਾ ਹੀ ਮਸਲਾ ਹੈਗਾ। ਹਿੰਦੁਸਤਾਨ ਦੀ ਪਾਪੂਲੇਸ਼ਨ ਬਹੁਤ ਜ਼ਿਆਦਾ ਹੈ। ਪਾਪੂਲੇਸ਼ਨ ਜ਼ਿਆਦਾ ਹੋਣ ਕਰਕੇ ਜਿੱਥੇ ਆਬਾਦੀ ਜ਼ਿਆਦਾ ਹੋਊਗੀ ਉੱਥੇ ਇਹੋ ਜਿਹੀ ਪ੍ਰੋਬਲਮਸ ਆਉਣਗੀਆਂ। ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ ਬੇਰੁਜ਼ਗਾਰੀ ਦੀ ਗੱਲ ਕੀਤੀ ਹੈ, ਹੁਣ ਪੰਜਾਹ ਕਰੋੜ ਰੁਪਏ ਦਾ ਪ੍ਰੋਜੈਕਟ ਲੱਗਣਾ ਹੈਗਾ ਤੁਹਾਡੇ ਉੱਥੇ ਕਕਰਾਲਾ ਪਿੰਡ ਨਾਭੇ, ਕਿਸਾਨ ਜਥੇਬੰਦੀਆਂ ਵਿਰੋਧ ਕਰਦੀਆਂ ਕਿ ਉੱਥੋਂ ਜਿਹੜੇ ਮੁੰਡਿਆਂ ਨੇ ਨੌਕਰੀ ਕਰਨ ਆਉਣਾ ਹੈ ਕਿ ਉਹਨਾਂ ਨੇ ਪਾਕਿਸਤਾਨ ਤੋਂ ਆਉਣਾ?
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਜਿਹੜੇ ਉੱਥੇ ਨੌਕਰੀ ਕਰਨਗੇ, ਤੁਹਾਡੇ ਵਰਗੇ ਮੇਰੇ ਜਿਹੜੇ ਆਪਣੇ ਨੌਜਵਾਨ ਮੁੰਡੇ, ਉਹਨਾਂ ਦੀ ਨੌਕਰੀ ਕਰਨੀ ਹੈ, ਕਿਸੇ ਨੇ ਬਾਹਰੋਂ ਮੁਲਕ ਤੋਂ ਆ ਕੇ ਕਰਨੀ ਨਹੀਂ, ਤਾਂ ਕਿਉਂ ਵਿਰੋਧ ਕਰਦੇ? ਤੁਹਾਡਾ ਮੀਡੀਆ ਦਾ ਹੀ ਫਰਜ਼ ਬਣਦਾ ਹੈ ਕਿ ਚੀਜ਼ਾਂ ਨੂੰ ਸਹੀ ਲੋਕਾਂ ਤੱਕ ਜਾਣਕਾਰੀ ਦਿਓ। ਪੱਤਰਕਾਰ ਜਿਹੜੇ ਹੁੰਦੇ ਨੇ ਨਾ, ਉਹਨਾਂ ਦਾ ਮੁੱਢਲਾ ਫਰਜ਼ ਬਣ ਜਾਂਦਾ ਹੈ ਕਿ ਸਹੀ ਜਾਣਕਾਰੀ ਲੋਕਾਂ ਤੱਕ ਜਾਵੇ। ਭੜਕਾਊ ਵਾਲੀ ਗੱਲ ਨਹੀਂ ਕਰਨੀ ਆਪਾਂ ਬਿਲਕੁਲ ਵੀ, ਤੁਸੀਂ ਵੀ ਸਿਆਣੇ ਹੋ। ਤੇ ਪੰਜਾਬ ਨੂੰ ਆਪਾਂ ਬਚਾ ਕੇ ਅੱਗੇ ਲੈ ਕੇ ਜਾਣਾ, ਇੱਥੇ ਆਪਾਂ ਲੜਾਈ ਝਗੜੇ ਵਾਲੇ ਮਾਹੌਲ ਨਹੀਂ ਬਣਾਉਣਾ ਹੈਗਾ।
ਅਹ ਕੀ ਲੱਗਦਾ ਆਉਂਦੇ ਦਿਨਾਂ ਵਿੱਚ ਜਿਵੇਂ ਤੁਸੀਂ ਪ੍ਰੋਜੈਕਟ ਬਣਾਏ ਹੈਗੇ ਨੇ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਮਹਾਰਾਣੀ ਪਰਨੀਤ ਕੌਰ ਦੁਆਰਾ ਫਿਰ ਗੱਲ ਕਰਨ ਲੱਗਿਆ ਵਾਂ ਕਿ ਉਹਨਾਂ ਨੂੰ ਇੱਕ ਮੰਤਰੀ ਮੰਡਲ ਦੇ ਵਿੱਚ ਕੋਈ ਜਗ੍ਹਾ ਮਿਲੂਗੀ ਤੁਸੀਂ ਚਾਹੁੰਦੇ ਸੀ?
ਦੇਖੋ, ਇਹਦੇ ਬਾਰੇ ਮੰਤਰੀ ਮੰਡਲ 'ਚ ਜਗ੍ਹਾ ਮਿਲਣੀ ਆਹ ਸਾਡਾ ਹੁਣ ਰਾਸ਼ਟਰੀ ਪ੍ਰਧਾਨ ਨੇ ਸਾਡੇ ਜੇ ਪੀ ਨੱਡਾ ਜੀ, ਮੋਦੀ ਸਾਹਿਬ, ਅਮਿਤ ਸ਼ਾਹ ਜੀ, ਉੱਪਰਲੀ ਪਾਰਲੀਮੈਂਟਰੀ ਬੋਰਡ ਡਿਸਾਈਡ ਕਰ ਦਿੰਦਾ, ਮੈਂ ਨਹੀਂ ਡਿਸਾਈਡ ਕਰਨਾ।
ਨਹੀਂ, ਤੁਸੀਂ ਡਿਮਾਂਡ ਤਾਂ ਕਰ ਸਕਦੇ ਹੋ ਮੰਗ ਤਾਂ ਕਰ
ਨਹੀਂ, ਮੈਂ ਉਹਦੇ ਮੈਂ ਮੈਂ ਤਾਂ ਚਾਹੂੰਗਾ ਮੰਤਰੀ ਬਣਨ, ਪਟਿਆਲੇ ਦਾ ਫਾਇਦਾ ਹੋਊਗਾ, ਪੰਜਾਬ ਦਾ ਫਾਇਦਾ ਹੋਊਗਾ। ਇੱਕ ਸਾਬਕਾ ਵਿਦੇਸ਼ ਮੰਤਰੀ ਰਹੇ ਨੇ, ਸਾਨੂੰ ਤਾਂ ਫਾਇਦਾ ਹੀ ਹੈ। ਲੇਕਿਨ ਮੈਂ ਉਹ ਬਣਾਉਣ 'ਚ ਮੇਰਾ ਰੋਲ ਨਹੀਂ ਹੈਗਾ, ਉਹ ਬਣਾਉਣਾ ਦਿੱਲੀ ਵਾਲਿਆਂ ਨੇ ਹੈਗਾ।
ਡਾਕਟਰ ਗਾਂਧੀ ਦੇ ਨਾਲ ਮਿਲ ਕੇ ਕੰਮ ਕਰਨਾ, ਪ੍ਰੋਜੈਕਟ ਲਿਆਉਣਾ ਪੈ ਜਾਵੇ ਤਾਂ ਉਸ ਚੀਜ਼ ਨੂੰ welcome ਕਰੋਗੇ?
ਨਹੀਂ, ਡਾਕਟਰ ਗਾਂਧੀ ਨੇ ਉਹਨਾਂ ਦਾ ਮੈਂ ਕੀ ਕਹਾਂ ਉਹਨਾਂ ਬਾਰੇ। ਡਾਕਟਰ ਗਾਂਧੀ ਜੀ ਪਹਿਲਾਂ ਐਮਪੀ ਸੀਗੇ, ਤਾਂ ਵੀ ਜਿੱਤ ਕੇ ਆਪਣਾ ਕਲੀਨਿਕ ਚਲਾਉਂਦੇ ਸੀ, ਬੈਠਦੇ ਸੀ, ਠੀਕ ਹੈ ਨਾ। ਹੁਣ ਜਦੋਂ ਦੇ ਜਿੱਤੇ ਨੇ ਉਦੋਂ ਦੇ ਲੋਕਾਂ 'ਚ ਤਾਂ ਗਏ ਹੀ ਨਹੀਂ, ਉਹ ਆਪਣਾ ਕਲੀਨਿਕ ਚਲਾ ਰਹੇ ਨੇ, ਲੋਕਾਂ ਨੂੰ ਉੱਥੇ ਹੀ ਮਿਲਦੇ ਨੇ। ਤੇ ਉਹਨਾਂ ਨੇ ਤਾਂ ਆਪਣਾ ਕਲੀਨਿਕ ਚਲਾਉਣਾ, ਲੋਕਾਂ ਨੇ ਬੇਵਕੂਫ ਬਣ ਗਏ ਪਟਿਆਲੇ ਦੇ ਲੋਕ। ਇੱਕ ਐਮਪੀ ਜੇ ਕੋਈ ਰੂਲਿੰਗ ਪਾਰਟੀ ਦਾ ਚੁਣਦੇ ਤਾਂ ਸਰਕਾਰ 'ਚ ਮੰਤਰੀ ਵੀ ਬਣਦੇ, ਪਟਿਆਲੇ ਲੋਕ ਸਭਾ ਹਲਕੇ ਦੀ ਡਿਵੈਲਪਮੈਂਟ ਵੀ ਹੁੰਦੀ, ਪੰਜਾਬ ਦੀ ਵੀ ਹੁੰਦੀ। ਤੇ ਹੁਣ ਉਹ ਉੱਥੇ ਕਲੀਨਿਕ 'ਚ ਬੈਠੇ, ਹੁਣ ਵੀ ਤੁਸੀਂ ਦੇਖ ਲਓ ਜਾ ਕੇ ਉੱਥੇ ਕਲੀਨਿਕ 'ਚ ਬੈਠੇ ਹੋਣਗੇ। ਤੇ ਸਾਡੇ ਜਿਹੜੇ ਸਾਡੇ ਵਰਗੇ ਲੋਕ ਆ, ਉਹ ਪਿੰਡਾਂ 'ਚ ਨੇ, ਆਪਣੇ ਲੋਕਾਂ ਦੇ ਲੋਕ ਮਸਲੇ ਚੱਕ ਰਹੇ ਨੇ, ਲੋਕਾਂ ਦੇ ਲੋਕਾਂ ਲਈ ਕੰਮ ਕਰਦੇ ਫਿਰਦੇ, ਜਿਵੇਂ ਅਸੀਂ ਕਰ ਰਹੇ ਹਾਂ ਤੁਹਾਡੇ ਸਾਹਮਣੇ ਬੈਠੇ।
ਅਹ ਪਾਣੀ ਪਿਆਉਣ ਵਾਸਤੇ ਜੇ ਜਿਹੜੇ ਉਪਰਾਲੇ ਦੀ ਲੋੜ ਹੈਗੀ ਹੈ, ਕੀ ਲੱਗਦਾ ਕੇਂਦਰ ਸਰਕਾਰ ਉਹਦੇ ਵਿੱਚ ਕੋਈ ਵਿਸ਼ੇਸ਼ ਮ- ਭੂਮਿਕਾ ਨਿਭਾਊਗਾ ਜੀ?
ਦੇਖੋ, ਸੈਂਟਰ ਤਾਂ ਹਮੇਸ਼ਾ ਦੋਹੇ ਹੱਥਾਂ ਨਾਲ ਪੰਜਾਬ ਨੂੰ ਦੇਣਾ ਚਾਹੁੰਦਾ ਸਾਰਾ ਕੁਝ, ਠੀਕ ਹੈ ਨਾ। ਦੋ ਹਜ਼ਾਰ ਉੱਨੀ ਦਾ ਮੇਰੀਆਂ ਦੋਹੇ ਸੜਕਾਂ ਪਾਸ ਕਰਾਈਆਂ ਹੋਈਆਂ, ਪੰਜਾਬ ਸਰਕਾਰ ਡੀ ਪੀ ਆਰ ਨਹੀਂ ਭੇਜ ਰਹੀ। ਸੈਂਟਰ ਦੇਣਾ ਚਾਹੁੰਦਾ ਲੇਕਿਨ ਪੰਜਾਬ ਲੈਣਾ ਨਹੀਂ ਚਾਹੁੰਦਾ ਕਿ ਬੀਜੇਪੀ ਦਾ ਨਾਮ ਹੋ ਜੂ, ਇਹਦਾ ਗੁਰਤੇਜ ਢਿੱਲੋਂ ਦਾ ਨਾਮ ਹੋ ਜੂ। ਸੋ ਇਹੀ ਜਿਹੀ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ ਕਰਨ ਦੀ ਲੋੜ ਹੈ।